ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਸ਼ਾਇਦ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਣਾ ਹੁਣ ਥੋੜ੍ਹਾ ਥੋੜ੍ਹਾ ਕਿ ਕਿੰਨੀ ਜ਼ਿਆਦਾ ਠੰਡ ਹੋ ਗਈ। ਇੱਕ ਆਹ ਦੇਖੋ, ਕੋਰਾ ਨਹੀਂ ਜਿਵੇਂ ਆਪਣੇ ਇੰਡੀਆ 'ਚ ਕੋਰਾ ਜੰਮ ਜਾਂਦਾ, ਉਹ ਚੀਜ਼ ਹੋਣ ਲੱਗ ਗਈ। ਇਹਨੇ ਹੀ ਜ਼ਿਆਦਾ ਠੰਡ ਕੀਤੀ ਹੈ ਤੇ ਜਿੰਨੀ ਠੰਡ ਆਪਣੇ ਜਨਵਰੀ ਫਰਵਰੀ 'ਚ ਹੁੰਦੀ ਹੈ ਨਾ ਪੂਰੀ ਜ਼ਿਆਦਾ, ਓਨੀ ਹੁਣ ਹੋ ਗਈ ਇੱਕਦਮ। ਹੱਥ ਪੂਰੇ ਠਰ ਗਏ। ਆਏਂ ਆ ਵੀ ਬਸ ਘਰ ਜਾ ਕੇ ਸਭ ਤੋਂ ਪਹਿਲਾਂ ਆਪਣੇ ਹੱਥ ਸੇਕਾਂ, ਇੰਨਾ ਬੁਰਾ ਹਾਲ ਆ। ਬਸ ਆਹੀ ਆ ਇੱਕ weather ਜਿਹੜਾ ਬਿਲਕੁਲ ਨਹੀਂ ਵਧੀਆ ਲੱਗਦਾ ਹੈਗਾ। ਤੁਸੀਂ ਦੇਖ ਲਓ ਵੀ ਹਲੇ ਅਕਤੂਬਰ ਦਾ ਐਂਡ ਚੱਲਦਾ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ ਮਈ ਤੱਕ ਪੂਰੇ ਛੇ ਮਹੀਨੇ ਤਾਂ ਪੂਰੀ ਜ਼ਿਆਦਾ ਠੰਡ ਰਹਿਣੀ ਆ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਦਰਖਤ, ਕਿੰਨਾ ਸੋਹਣਾ। ਹੁਣ ਬਸ ਇਹਦੇ ਪੱਤੇ ਜਿਹੜੇ ਆ ਨਾ ਐਵੇਂ ਹੋ ਗਏ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣ ਝੜਨ ਲੱਗ ਜਾਣਾ ਪੱਤਿਆਂ ਨੇ, ਕਿਉਂਕਿ ਸਨੋ ਪੈ ਜਾਣੀ ਆ। ਹਜੇ ਇੱਕ ਮਹੀਨਾ ਨਹੀਂ ਪੈਣੀ ਸਨੋ, ਦਸੰਬਰ ਜੇ 'ਚ ਜਾ ਕੇ ਆਉਂਦੀ ਹੁੰਦੀ, ਪੈਂਦੀ ਹੁੰਦੀ ਹੈ ਜਦੋਂ ਕ੍ਰਿਸਮਸ ਹੁੰਦਾ। ਇਹ ਤਾਂ ਹਲੇ ਫਿਰ ਠੀਕ ਆ, ਮਤਲਬ ਕਿ ਅੱਗੇ ਜਦੋਂ ਹੁਣ ਸਨੋ ਪੈ ਜਾਣੀ ਆ ਉਦੋਂ ਇਸ ਤੋਂ ਵੀ ਜ਼ਿਆਦਾ ਔਖਾ ਹੋ ਜਾਣਾ, ਬੁਰਾ ਹਾਲ, ਕਿਉਂਕਿ ਸਨੋ ਦੇ ਉੱਪਰ ਤੁਰਨਾ ਪੈਂਦਾ। ਜਿੰਨਾ ਹੀ ਪੈਰ ਅੱਗੇ ਨੂੰ ਪੁੱਟਦੇ ਆ, ਪਿੱਛੇ ਨੂੰ ਐਂ ਲੱਗਦਾ ਹੁੰਦਾ ਵੀ ਆਪਾਂ ਪਿੱਛੇ ਨੂੰ ਤੁਰੀ ਜਾਂਦੇ ਆ। ਇੱਦਾਂ ਦਾ ਮੌਸਮ ਆ ਇਹ। ਕਾਫੀ ਲੋਕ ਤਾਂ ਮੌਸਮ ਤੋਂ ਹੀ ਇੱਥੇ ਸੱਦੇ ਹੁੰਦੇ ਆ, ਬਹੁਤ ਜ਼ਿਆਦਾ ਠੰਡ, ਹੱਦ ਤੋਂ ਜ਼ਿਆਦਾ। ਹੱਥ ਹੱਥ ਦਾ ਦੇਖ ਲਓ ਕੀ ਬਣ ਗਿਆ, ਪੂਰਾ ਹੱਥ ਦਾ ਪੂਰਾ ਲਾਲ ਹੀ ਹੋ ਗਿਆ।
ਅੱਜ ਦੀ ਜਿਹੜੀ ਆਪਣੀ ਵੀਡੀਓ ਇਹ ਆਪਾਂ ਬੇਸਿਕਲੀ ਇੱਥੋਂ ਦਾ ਜਿਹੜਾ ਕਲਾਈਮੇਟ ਆ, ਕੈਨੇਡਾ ਦਾ ਜਿਹੜਾ weather ਆ, ਉਹਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਆਪਣਾ ਪਰਸਨਲ ਤਜਰਬਾ ਦੱਸੂੰਗੀ ਜਿਹੜਾ ਮੈਂ ਇੱਥੇ ਆ ਕੇ ਫੀਲ ਕੀਤਾ, ਜੋ ਕਿ ਇੱਕ ਹਿਸਾਬ ਦਾ ਇਹ ਕਹਿ ਸਕਦੇ ਹਾਂ ਕਿ ਵਧੀਆ ਨਹੀਂ ਰਿਹਾ, ਉਹ ਵਾਲਾ ਐਕਸਪੀਰੀਅੰਸ ਬੁਰਾ ਰਿਹਾ। ਔਰ ਇਹ ਇਕੱਲੀ ਮੇਰੇ ਨਾਲ ਨਹੀਂ, ਇਹ ਬਹੁਤ ਲੋਕਾਂ ਨਾਲ ਇਹ ਚੀਜ਼ ਆਲਰੇਡੀ ਹੁੰਦੀ ਆ, because ਆਪਾਂ ਇੱਕ ਹੋਰ ਮੌਸਮ, ਆਪਾਂ ਹੈ ਨਾ ਇੰਨੇ ਸਾਲਾਂ ਤੋਂ ਇੱਕ ਮੌਸਮ ਦੇ ਯੂਜ਼ ਟੂ ਹੋਏ ਹੁੰਦੇ ਆ ਆਪਣੀ ਬੋਡੀ, ਸੋ ਆਪਾਂ ਇੱਕਦਮ ਕਿਸੇ ਹੋਰ weather ਦੇ ਵਿੱਚ ਜਦੋਂ ਜਾਂਦੇ ਹਾਂ, ਸੋ ਇਹ ਚੀਜ਼ਾਂ ਥੋੜ੍ਹੀਆਂ ਬਹੁਤੀਆਂ ਹੋਣੀਆਂ ਲਾਜ਼ਮੀ ਹੁੰਦੀਆਂ ਨੇ, ਪਰ ਮੈਨੂੰ ਇਸ ਚੀਜ਼ ਨੇ ਥੋੜ੍ਹਾ ਜ਼ਿਆਦਾ ਇਫੈਕਟ ਕੀਤਾ ਸੀ। ਸਭ ਤੋਂ ਪਹਿਲਾਂ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਕੈਨੇਡਾ ਦੇ ਵਿੱਚ ਜ਼ਿਆਦਾਤਰ ਠੰਡ ਰਹਿੰਦੀ ਆ, ਪਰ ਠੰਡ ਵੀ ਇੰਨੀ ਜ਼ਿਆਦਾ ਕਿ ਇੱਕ ਸਮਾਂ ਤਾਂ ਇਹੋ ਜਿਹਾ ਆਉਂਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਰਦਾਸ਼ਤ ਤੋਂ ਬਾਹਰ ਵਾਲੀ ਚੀਜ਼ ਹੋ ਜਾਂਦੀ ਆ, ਹੱਦ। ਦਸੰਬਰ ਦੇ ਵਿੱਚ ਇੱਥੇ ਸਨੋ ਪੈਣ ਲੱਗ ਜਾਂਦੀ ਆ। ਕੈਲਗਰੀ ਵਾਲੀ ਸਾਈਡ, ਇਹ ਪ੍ਰੋਵਿੰਸ ਅਲੱਗ-ਅਲੱਗ ਪ੍ਰੋਵਿੰਸ ਦੇ ਹਿਸਾਬ ਤੇ ਆ, ਜਿਵੇਂ ਕੈਲਗਰੀ ਵਾਲੀ ਸਾਈਡ ਤਾਂ ਸਨੋ ਪੈ ਚੁੱਕੀ ਆ, ਪਰ ਇੱਧਰ ਜਿਹੜਾ ਜਿਵੇਂ ਓਨਟਾਰੀਓ ਹੋ ਗਿਆ ਜਾਂ ਹੋਰ ਥਾਵੇਂ ਹਜੇ ਸਨੋ ਨਹੀਂ ਪਈ ਹੈਗੀ। ਇੰਨਾ ਜ਼ਿਆਦਾ ਮਾਈਨਸ ਦੇ ਵਿੱਚ ਟੈਂਪਰੇਚਰ ਚਲਿਆ ਜਾਂਦਾ। ਮੈਂ ਤੁਹਾਨੂੰ ਉਹ ਵਾਲੀ ਵੀਡੀਓਜ਼ ਓਬਵੀਅਸਲੀ ਆਪਾਂ ਅੱਗੇ ਅੱਗੇ ਤੁਹਾਡੇ ਨਾਲ ਸਾਰੀਆਂ ਵੀਡੀਓ ਸਾਂਝੀਆਂ ਕਰਾਂਗੀ ਜਿਵੇਂ ਜਿਵੇਂ ਦਾ ਇੱਥੇ ਮੌਸਮ ਆਈ ਜਾਊਗਾ। ਮੈਂ ਆਈ ਸੀਗੀ ਫਰਵਰੀ ਦੇ ਵਿੱਚ, ਜਦੋਂ ਸਨੋ ਪੈਂਦੀ ਆ ਉਦੋਂ ਮਹਿਸੂਸ ਨਹੀਂ ਹੁੰਦੀ ਠੰਡ ਇੰਨੀ, ਮਤਲਬ ਕਿ ਜਿਵੇਂ ਤੁਸੀਂ ਬਾਹਰ ਨਿਕਲ ਰਹੇ ਹੋ ਸਨੋ ਪੈ ਰਹੀ ਆ, ਨਹੀਂ, ਉਦੋਂ ਨਹੀਂ ਪਤਾ ਲੱਗਣਾ। ਔਰ ਉਹ ਔਰ ਉਹ ਵਿਊ ਇੰਨਾ ਜ਼ਿਆਦਾ ਸੋਹਣਾ ਲੱਗਦਾ ਹੁੰਦਾ, ਖਾਸ ਕਰਕੇ ਜਿਹੜੇ ਨਵੇਂ ਨਵੇਂ ਆਏ ਆ ਜਾਂ ਜਿਹਨੇ ਪਹਿਲੀ ਵਾਰ ਦੇਖਿਆ ਉਹਨੂੰ ਬੜਾ ਸੋਹਣਾ ਲੱਗਦਾ।
ਪਰ ਜਦੋਂ ਸਨੋ ਪੈ ਹਟਦੀ ਆ, ਦੂਜੇ ਦਿਨ, ਤੀਜੇ ਦਿਨ ਉਹ ਜਿਹੜੀ ਹਵਾ ਚੱਲਦੀ ਆ ਨਾ, ਮੈਂ ਫਰਵਰੀ ਦੇ ਵਿੱਚ ਆਈ ਸੀ ਤੇ ਮੈਨੂੰ ਆ ਕੇ ਹੀ ਠੰਡ ਲੱਗ ਗਈ ਸੀ। ਪਹਿਲਾਂ ਪਹਿਲਾਂ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ, ਔਰ ਉਹ ਐਕਸਪੀਰੀਅੰਸ ਮੇਰਾ ਬਹੁਤ ਜ਼ਿਆਦਾ ਬੁਰਾ ਰਿਹਾ। ਮੈਨੂੰ ਲੱਗਦਾ ਮੈਂ ਆਪਣੀ ਲਾਈਫ ਦਾ ਵਰਸਟ ਐਕਸਪੀਰੀਅੰਸ ਉਹਨੂੰ ਕਹੂੰਗੀ ਜੋ ਮੈਂ ਇੱਥੇ ਜਿਹੜਾ ਹੈਗਾ ਫੀਲ ਕੀਤਾ, ਜੋ ਮੈਂ ਉਹ ਆਪਣੇ ਸਰੀਰ ਤੇ ਹੰਢਾਈ ਉਹ ਚੀਜ਼। ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਕਵਰ ਕਰਦੇ ਹਾਂ ਤੇ ਐਂਡ ਤੱਕ ਦੇਖਿਓ ਵੀਡੀਓ ਨੂੰ। ਇਹ ਵਾਲੀ ਚੀਜ਼ ਨੂੰ ਮੈਂ ਐਂਡ ਤੇ ਕਵਰ ਅਪ ਕਰੂੰਗੀ। ਇੱਥੇ ਨਾ ਥੋੜੇ ਜਿਹੇ ਮੰਥ, ਜਿਵੇਂ ਚਾਰ ਕੁ ਮੰਥ ਗਰਮੀ ਹੁੰਦੀ ਹੈ ਤੇ ਉਹ ਉਹ ਮੌਸਮ ਬੜਾ ਵਧੀਆ ਹੁੰਦਾ ਇੱਥੇ, ਬਹੁਤ ਸੋਹਣਾ, ਲੋਕੀ ਘੁੰਮਣ ਜਾਂਦੇ ਆ, ਇੰਨਾ ਸੋਹਣਾ ਵਿਊ ਹੁੰਦਾ, ਕੁਦਰਤ ਜਿਹਨੂੰ ਆਪਾਂ ਕਹਿ ਦਿੰਦੇ ਆ, ਨੇਚਰ ਇੱਥੇ ਬਹੁਤ ਜ਼ਿਆਦਾ ਆ। ਉਹ ਚੀਜ਼ਾਂ ਬੜੀਆਂ ਸੋਹਣੀਆਂ ਲੱਗਦੀਆਂ ਨੇ। ਕਾਫੀ ਸਾਰੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਡੇ ਨਾਲ ਉਹ ਵੀਡੀਓ ਸਾਂਝੀਆਂ ਕੀਤੀਆਂ ਨੇ, ਉਹ ਕਲਿੱਪ ਸਾਂਝੀਆਂ ਕੀਤੀਆਂ ਨੇ, ਕਿਉਂਕਿ ਮੈਨੂੰ ਖੁਦ ਵੀ ਇਹ ਵਿਊ ਕੈਪਚਰ ਕਰਨਾ ਬੜਾ ਪਸੰਦ ਆ, ਬਹੁਤ ਸੋਹਣਾ ਲੱਗਦਾ। ਪੱਤੇ ਕਿੰਨੇ ਸੋਹਣੇ ਕਲਰ ਦੇ ਹੁੰਦੇ ਆ, ਯੈਲੋ, ਔਰੇਂਜ, ਬੜੇ ਸੋਹਣੇ, ਬੜੇ ਪਿਆਰੇ ਕਲਰ ਹੁੰਦੇ ਆ ਇੱਥੇ ਸਮਰ ਦੇ ਵਿੱਚ। ਪਰ ਪ੍ਰੋਬਲਮ ਇਹ ਆ ਕਿ ਉਹ ਜਿਹੜਾ ਸਮਾਂ ਬੜਾ ਥੋੜਾ ਹੁੰਦਾ, ਤਿੰਨ ਚਾਰ ਮਹੀਨੇ ਹੀ ਹੁੰਦੀ ਗਰਮੀ, ਜ਼ਿਆਦਾ ਇੱਥੇ ਠੰਡ ਰਹਿੰਦੀ ਹੈ। ਜਿਵੇਂ ਕਿ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਕਿਤੇ ਫਸਲਾਂ ਨਹੀਂ ਹੁੰਦੀਆਂ, ਫਸਲਾਂ ਹੁੰਦੀਆਂ ਨੇ, ਮਿੱਟੀ ਇੱਥੋਂ ਦੀ ਵੀ ਬੜੀ ਵਧੀਆ, ਪਰ ਹੁੰਦੀਆਂ ਨੇ ਸਿਰਫ ਗਰਮੀ ਦੇ ਵਿੱਚ। ਹੁਣ ਜਿਵੇਂ ਸਰਦੀ ਆ ਗਈ, ਹੁਣ ਉੱਥੇ ਮਿੱਟੀ ਕੀ ਕਰੂਗੀ ਜਦੋਂ ਇੰਨੀ ਇੰਨੀ ਤਾਂ ਸਨੋ ਚੜ੍ਹ ਜਾਣੀ ਆ ਉਹਦੇ ਉੱਪਰ ਤੇ ਉਹ ਸਾਰਾ ਕੁਝ ਦੱਬਿਆ ਜਾਣਾ, ਉੱਥੇ ਕੀ ਹੋਣਾ? ਕੁਝ ਨਹੀਂ ਹੋਣਾ ਉੱਥੇ। ਪਰ ਗਰਮੀ ਦੇ ਵਿੱਚ ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਸਾਂਝੀ ਕੀਤੀ ਸੀ, ਤੁਸੀਂ ਦੇਖਿਆ ਹੋਊਗਾ, ਤੁਹਾਨੂੰ ਯਾਦ ਆ ਤੁਸੀਂ, ਇੱਕ ਵਾਰ ਆਪਾਂ ਕੱਦੂ ਦਿਖਾਏ ਸੀ ਲੱਗੇ ਹੋਏ, ਮਿਰਚਾਂ ਦਿਖਾਈ ਸੀ, ਸੋ ਇੱਥੇ ਹੀ ਤਾਂ ਲੱਗੇ ਹੋਏ ਆ, ਇੰਨਾ ਜ਼ਿਆਦਾ ਫਲ ਆਇਆ ਹੋਇਆ ਸੀ ਉਹਨਾਂ ਨੂੰ। ਸੋ ਮਿੱਟੀ ਬੜੀ ਵਧੀਆ ਇੱਥੋਂ ਦੀ, ਪਰ ਮੈਨੂੰ ਲੱਗਦਾ ਠੰਡ ਕਰਕੇ ਆ, ਤੋ ਤਾਂ ਕਰਕੇ ਜਦੋਂ ਸਰਦੀ ਆ ਜਾਂਦੀ ਹੈ ਫਿਰ ਕੋਈ ਚੀਜ਼ ਵੀ ਨਹੀਂ ਉੱਥੇ ਹੋ ਪਾਉਂਦੀ। ਜਿਵੇਂ ਆਪਣੇ ਗਰਮੀ ਦੇ ਵਿੱਚ ਦੇਖਿਆ ਤੁਸੀਂ, ਮੱਛਰ ਖਾ ਜਾਂਦਾ ਨਾ ਚੀਜ਼ਾਂ ਨੂੰ ਜਦੋਂ ਜ਼ਿਆਦਾ ਗਰਮੀ ਹੁੰਦੀ ਆ, ਤਾਂ ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਆਪਾਂ ਆਪਣੀ ਸਬਜ਼ੀਆਂ ਨੂੰ ਬਚਾ ਹੀ ਨਹੀਂ ਪਾਉਂਦੇ, ਮੱਛਰ ਖਾ ਜਾਂਦਾ ਪੱਤੇ। ਤਾਂ ਉਸੇ ਤਰ੍ਹਾਂ ਹੀ ਹੁੰਦਾ ਹਰ ਚੀਜ਼ ਦਾ ਅਲੱਗ-ਅਲੱਗ, ਇੱਥੇ ਵੀ ਉਹੀ ਹਿਸਾਬ ਆ। ਦੋ ਚਾਰ ਮਹੀਨੇ ਇੱਥੇ ਬੜੇ ਵਧੀਆ ਹੁੰਦੇ ਆ, ਸਾਰੇ ਫੁੱਲ, ਬੂਟੇ, ਸਬਜ਼ੀਆਂ, ਫਲ ਬੜਾ ਸੋਹਣਾ ਹੁੰਦਾ ਇੱਥੇ। ਪਰ ਜਿਵੇਂ ਸਰਦੀ ਆ ਜਾਂਦੀ ਹੈ, ਸਰਦੀ ਦੇ ਵਿੱਚ ਇੱਥੇ ਹੁਣ ਕੱਖ ਨਹੀਂ ਹੋਣਾ ਹੈਗਾ, ਤੁਹਾਨੂੰ ਚਾਰੇ ਪਾਸੇ ਸਨੋ ਹੀ ਦਿਖਣੀ ਆ, ਹੋਰ ਕੁਛ ਨਹੀਂ ਦਿਖਣਾ, ਸਾਰਾ ਕੁਝ ਸਨੋ ਨੇ ਢੱਕ ਲੈਣਾ। ਔਰ ਇਹਦਾ ਇੱਕ ਪਲੱਸ ਪੁਆਇੰਟ ਇਹ ਵੀ ਹੈ, ਮੈਂ ਕਾਫੀ ਜਣਿਆਂ ਤੋਂ ਸੁਣਿਆ, ਉਹ ਕਹਿੰਦੇ ਕਿ ਜੇ ਇੱਥੇ ਗਰਮੀ ਰਵੇ ਜ਼ਿਆਦਾ, ਕਹਿੰਦੇ ਇੱਥੇ ਤਾਂ ਬੜੇ ਕੀੜੇ ਮਕੌੜੇ ਨਿਕਲਣਗੇ ਧਰਤੀ ਦੇ ਹੇਠੋਂ, ਤਾਂ ਕਿਤੇ ਨਾ ਕਿਤੇ ਸਨੋ ਨਾਲ ਉਹ ਚੀਜ਼ਾਂ ਦਾ ਬਚਾਅ ਹੋ ਜਾਂਦਾ। ਪਰ ਉਹਦੇ ਨਾਲ ਨਾਲ ਹੀ ਨੈਗੇਟਿਵ ਸਾਈਡ ਇਹ ਆ ਕਿ ਹੱਦ ਤੋਂ ਜ਼ਿਆਦਾ ਠੰਡ ਹੋ ਜਾਂਦੀ ਆ, ਖਾਸ ਕਰਕੇ ਜਿਨ੍ਹਾਂ ਨੇ ਕੰਮਾਂ ਤੇ ਜਾਣਾ, ਬੱਸਾਂ ਤੇ ਟਰੈਵਲ ਕਰਨਾ, ਇੰਨੀ ਜ਼ਿਆਦਾ ਪ੍ਰੋਬਲਮ ਆਉਂਦੀ ਆ। ਬੱਸਾਂ ਡਿਲੇ ਹੁੰਦੀਆਂ ਨੇ, ਬੱਸਾਂ ਲੇਟ ਹੁੰਦੀਆਂ ਨੇ, ਜਿਹੜੀ ਬੱਸ ਪੰਦਰਾਂ ਮਿੰਟ ਬਾਅਦ ਆਉਂਦੀ ਆ, ਅੱਧੇ ਘੰਟੇ, ਪੌਣੇ ਘੰਟੇ ਬਾਅਦ ਆਉਂਦੀ ਹੈ ਸਨੋ ਕਰਕੇ, ਕਿਉਂਕਿ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਜਾਂਦਾ ਵਿੱਚ ਵਿੱਚ ਨਾ, ਜਿਹਨੂੰ ਆਪਾਂ ਹੈਵੀ ਸਨੋਫਾਲ ਕਹਿ ਦਿੰਦੇ ਆ। ਤੇ ਅਲਰਟ ਵੀ ਇੱਥੇ ਮੈਸੇਜ ਆ ਜਾਂਦਾ ਫੋਨਾਂ ਤੇ ਕਈ ਵਾਰ ਤਾਂ ਕਿ ਅੱਜ ਤਾਂ ਬਹੁਤ ਭਾਰੀ ਸਨੋ ਆਉਣ ਵਾਲੀ ਆ। ਜਿਵੇਂ ਆਪਾਂ ਖੜੇ ਹੁੰਦੇ ਆ ਸਟਾਪ ਤੇ, ਬੂਟਾਂ ਦੇ ਵਿੱਚ ਪਾਣੀ ਵੜ ਜਾਂਦਾ, ਸਨੋ ਮੈਲਟ ਹੋਣ ਲੱਗ ਜਾਂਦੀ ਹੈ। ਉਹ ਇਨਸਾਨ ਹੀ ਜਾਣਦਾ ਹੁੰਦਾ ਕਿ ਉਸ ਸਮੇਂ ਉਹ ਕੀ ਕੀ ਫੀਲ ਕਰ ਰਿਹਾ, ਕੀ ਕੀ ਹੰਢਾ ਰਿਹਾ। ਤਾਂ ਹੀ ਕਰਕੇ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਕਿ ਇੱਥੇ ਆ ਕੇ ਹੀ, ਬਾਹਰ ਨਿਕਲ ਕੇ ਹੀ ਬੰਦੇ ਨੂੰ ਪਤਾ ਲੱਗਦਾ, ਔਰ ਉਹ ਬੰਦੇ ਨੂੰ ਹਰ ਛੋਟੀ ਛੋਟੀ ਚੀਜ਼ ਦੀ ਕਦਰ ਹੋਣ ਲੱਗ ਜਾਂਦੀ ਆ ਕਿ ਕਿੰਨੀ ਔਖੀ ਕਮਾਈ ਕਰਨੀ ਆ। ਕਈ ਵਾਰੀ ਹੁੰਦਾ ਜਿਹੜੇ ਕਿਤੇ ਨਹੀਂ ਬਾਹਰ ਨਿਕਲ ਕੇ ਦੇਖਿਆ, ਉਹ ਕਈ ਵਾਰੀ ਉਹ ਤੁਹਾਨੂੰ ਜ਼ਿਆਦਾ ਜੱਜ ਕਰਦੇ ਆ, ਕਿਉਂਕਿ ਹੁਣ ਜਿਵੇਂ ਮੈਂ ਤੁਹਾਨੂੰ ਇਹ ਚੀਜ਼ਾਂ ਦੱਸ ਰਹੀ ਹਾਂ, ਮੇਬੀ ਕਈਆਂ ਨੂੰ ਲੱਗੇ ਕਿ ਤੁਸੀਂ ਨਾ ਜਾਂਦੇ, ਤੁਸੀਂ ਕੀ ਕਰਨ ਗਏ ਹੋ, ਜੇ ਇੰਨਾ ਹੀ ਔਖਾ ਵਾਪਸ ਆ ਜਾਓ। ਸਾਰਿਆਂ ਦਾ ਇਹੀ ਕੁਐਸਚਨ ਹੁੰਦਾ।
ਸੋ ਮੈਂ ਇਹ ਚੀਜ਼ ਸਮਝਦੀ ਹਾਂ ਕਿ ਜ਼ਰੂਰੀ ਥੋੜ੍ਹੀ ਹੁੰਦਾ ਕਿ ਸਾਰਾ ਕੁਝ ਸਾਨੂੰ ਸੁੱਖ ਆਰਾਮ ਹੀ ਮਿਲੇ, ਫਿਰ ਉਹਨੂੰ ਅਸੀਂ ਲਾਈਫ ਨਹੀਂ ਕਵਾਂਗੇ। ਇਸ ਲਾਈਫ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਪਰ ਹਾਂ, ਤਜਰਬੇ ਜ਼ਰੂਰ ਸਾਂਝੇ ਕਰਨੇ ਚਾਹੀਦੇ ਨੇ। ਤੇ ਤੀਜੀ ਗੱਲ ਜਿਹੜੀ ਰਹੀ ਗੱਲ ਜਾਨਵਰਾਂ ਦੀ, ਜਾਨਵਰਾਂ ਦੀ ਇੱਥੇ ਬਹੁਤ ਪੁੱਛ ਗਿੱਛ ਆ ਕਿ ਕਈ ਵਾਰੀ ਤੁਸੀਂ ਕਹਿ ਦਿਓ ਕਿ ਇਨਸਾਨਾਂ ਨੂੰ ਵੀ ਜ਼ਿਆਦਾ। ਮੋਸਟਲੀ ਲੋਕਾਂ ਨੇ ਘਰਾਂ ਦੇ ਵਿੱਚ, ਜਿਹੜੇ ਲੋਕ ਇਕੱਲੇ ਰਹਿੰਦੇ ਆ, ਉਹਨਾਂ ਨੇ ਆਪਣੇ ਪੈਟ ਜਿਹੜੇ ਐਨੀਮਲ ਰੱਖੇ ਹੋਏ ਆ, ਕੋਈ ਡੌਗ ਰੱਖਿਆ ਹੋਇਆ, ਕੈਟ ਰੱਖੀ ਹੋਈ ਆ ਉਹਨਾਂ ਨੇ। ਤੇ ਮੈਂ ਨਾ ਦੇਖਿਆ ਸਰਦੀਆਂ ਦੇ ਵਿੱਚ ਉਹਨਾਂ ਦੇ ਬੂਟ ਪਾਏ ਹੁੰਦੇ ਆ ਛੋਟੇ ਛੋਟੇ, ਤਾਂ ਕਿ ਉਹਨਾਂ ਨੂੰ ਠੰਡ ਨਾ ਲੱਗੇ। ਕਦੇ ਆਪਾਂ ਸੋਚਿਆ ਆਪਣੇ ਕਦੇ ਇਹ ਗੱਲ ਵੀ ਆਪਣੇ ਘਰ ਦੇ ਵਿੱਚ ਕੋਈ ਜਾਨਵਰ ਰੱਖਿਆ ਹੋਇਆ, ਅਸੀਂ ਉਹਦਾ ਇੰਨੇ ਹੱਦ ਤੱਕ ਸੋਚ ਲਈਏ ਕਿ ਉਹਨੂੰ ਠੰਡ ਨਾ ਲੱਗ ਜੇ, ਉਹ ਬਿਮਾਰ ਨਾ ਹੋ ਜੇ? ਤੇ ਦੂਜੀ ਗੱਲ ਆ ਕਿ ਉਹਦਾ ਨਾਮ ਲੈਂਦੇ ਆ ਇਹ, ਤੁਸੀਂ ਕੁੱਤਾ ਬਿੱਲੀ ਨਹੀਂ ਕਹਿ ਸਕਦੇ, ਜਿਵੇਂ ਆਪਣੇ ਕਈ ਵਾਰ ਕਹਿ ਦਿੰਦੇ ਆ, ਬਹੁਤ ਜ਼ਿਆਦਾ ਗੁੱਸਾ ਕਰਦੇ ਆ। ਉਹਨਾਂ ਨੂੰ ਐਜ਼ ਆਪਣੀ ਫੈਮਿਲੀ ਮੈਂਬਰ ਵਜੋਂ ਟਰੀਟ ਕੀਤਾ ਜਾਂਦਾ। ਹੁਣ ਤਾਂ ਆਪਣੀ ਗ੍ਰਾਮਰ ਦੇ ਵਿੱਚ ਵੀ ਹੀ ਸ਼ੀ ਦੇ ਨਾਲ ਇਹਨਾਂ ਨੂੰ ਪ੍ਰੋਨਾਂਸ ਕੀਤਾ ਜਾਂਦਾ। ਮੇਲ ਜਿਹੜਾ ਐਨੀਮਲ ਆ ਤਾਂ ਉਹਨੂੰ ਹੀ ਕਹਿ ਦਿੰਦੇ ਆ, ਅਗਰ ਫੀਮੇਲ ਆ ਤਾਂ ਉਹਨੂੰ ਸ਼ੀ ਕਹਿ ਕੇ ਹੀ ਬੁਲਾਇਆ ਜਾਂਦਾ। ਇੱਥੇ ਗੱਡੀਆਂ ਦੇ ਵਿੱਚ ਵੀ ਆਪਣੇ ਕਈ ਵਾਰ ਕਹਿ ਦਿੰਦੇ ਆ, ਕਿਉਂਕਿ ਜਿਹੜੇ ਇਹ ਜਾਨਵਰ ਹੁੰਦੇ ਨੇ ਨਾ, ਵਾਲ ਬੜੇ ਝੜਦੇ ਹੁੰਦੇ ਆ, ਜਿੰਨੀ ਮਰਜ਼ੀ ਵਧੀਆ ਬਰੀਡ ਹੋਵੇ। ਇਹਨਾਂ ਨੇ ਗੱਡੀਆਂ ਦੇ ਵਿੱਚ ਬਿਠਾਏ ਹੁੰਦੇ ਆ, ਉਹ ਆਰਾਮ ਨਾਲ ਪਿਛਲੀ ਸੀਟ ਤੇ ਅੱਗੇ ਆਰਾਮ ਨਾਲ ਬਾਰੀ ਖੁੱਲ੍ਹੀ ਹੁੰਦੀ ਆ, ਪੂਰਾ ਇੰਜੋਏ। ਮਤਲਬ ਕਿ ਇਹ ਸਾਰੀ ਗੱਲ ਕਿਸਮਤ ਦੀ ਵੀ ਹੁੰਦੀ ਹੈ। ਕਈ ਐਵੇਂ ਦੇ ਇਨਸਾਨ ਹੈਗੇ ਆ ਜਿਹੜੇ ਕਿ ਗੱਡੀ 'ਚ ਬੈਠਣਾ ਤਾਂ ਦੂਰ ਦੀ ਗੱਲ ਆ, ਉਹ ਦੋ ਟਾਈਮ ਦੀ ਰੋਟੀ ਨੂੰ ਵੀ ਤਰਸਦੇ ਆ ਆਪਣੇ, ਜਿਨ੍ਹਾਂ ਦੇ ਨਿਆਣੇ ਨਹੀਂ ਪੁੱਛਦੇ ਆ ਨਾ। ਤੇ ਇੱਥੇ ਕਈ ਵਾਰੀ ਉਹ ਜਾਨਵਰ ਨੂੰ ਹੀ ਇੰਨੀ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਕਿ ਉਹਨੂੰ ਵਧੀਆ ਤੋਂ ਵਧੀਆ ਮੀਲ, ਮਹਿੰਗੇ ਤੋਂ ਮਹਿੰਗੀਆਂ ਚੀਜ਼ਾਂ ਉਹਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਸਿਰਫ ਇੱਕ ਪਿਆਰ ਆ ਕਿ ਕਿਉਂਕਿ ਦੇਖੋ ਇਹ ਹਰ ਇੱਕ ਫੈਮਿਲੀ 'ਤੇ ਡਿਪੈਂਡ ਕਰਦਾ, ਹਰ ਇੱਕ ਇਨਸਾਨ 'ਤੇ ਡਿਪੈਂਡ ਕਰਦਾ। ਇਹਨੂੰ ਆਪਾਂ ਕਿਸੇ ਚੀਜ਼ ਨਾਲ ਕੋਈ ਕੰਪੈਰੀਜ਼ਨ ਨਹੀਂ ਕਰ ਸਕਦੇ। ਹੁਣ ਮੰਨ ਲਓ ਕਿ ਬੰਦਾ ਹੈ ਹੀ ਇੰਨਾ ਵਧੀਆ, ਉਹਦੇ ਕੋਲ ਸਾਰਾ ਕੁਛ ਆ ਲਾਈਫ ਦੇ ਵਿੱਚ, ਸੋ ਉਹ ਜੀ ਆਪ ਵਧੀਆ ਲਾਈਫ ਸਟਾਈਲ ਜੀ ਰਿਹਾ, ਉਹਦੇ ਕੋਲ ਅਗਰ ਕੋਈ ਪੈਟ ਰੱਖਿਆ ਹੋਇਆ, ਸੋ ਓਬਵੀਅਸਲੀ ਉਹਨੂੰ ਵੀ ਵਧੀਆ ਚੀਜ਼ਾਂ ਹੀ, ਉਹਦੀ ਫੀਡ ਆ ਜਿਹੜੀ, ਉਹਨੂੰ ਵਧੀਆ ਹੀ ਪ੍ਰੋਵਾਈਡ ਕਰੂਗਾ। ਸੋ ਇਹ ਤਾਂ ਗੱਲ ਬਿਲਕੁਲ ਸਮਝਣ ਵਾਲੀ ਹੀ ਆ। ਸੋ ਜੇ ਆਪਾਂ ਓਵਰਆਲ ਗੱਲ ਕਰੀਏ ਤਾਂ ਜਾਨਵਰ ਇੱਥੇ ਬੜੇ ਵਧੀਆ ਰੱਖੇ ਜਾਂਦੇ ਆ। ਔਰ ਇੱਥੇ ਇਹ ਆ ਕਿ ਜਿਵੇਂ ਆਪਣੇ ਇੰਡੀਆ ਦੇ ਵਿੱਚ ਗਾਵਾਂ ਜਾਂ ਕੋਈ ਵੀ ਹੋਰ ਜਾਨਵਰ ਆ, ਜਿਹੜੇ ਡੋਗ ਆ, ਉਹ ਸਟਰੀਟ ਡੋਗ ਜਿਹਨੂੰ ਆਪਾਂ ਕਹਿ ਦਿੰਦੇ ਵੀ ਐਵੇਂ ਫਿਰਦੇ ਰਹਿੰਦੇ ਆ, ਕਿੰਨੇ ਸਾਰੇ ਕੇਸ ਆਉਂਦੇ ਆ ਕਿ ਉਹ ਫਲਾਨੇ ਦੇ ਨਿਆਣੇ ਨੂੰ ਕਿ ਕਿਤੇ ਨਿਆਣੇ ਨੂੰ ਵੱਢ ਲਿਆ ਜਾਂ ਕੋਈ ਐਕਸੀਡੈਂਟ ਹੋ ਗਿਆ, ਅਚਾਨਕ ਕੋਈ ਗਾਂ ਆ ਗਈ। ਇੱਥੇ ਉਹ ਚੀਜ਼ ਤੁਹਾਨੂੰ ਮਿਲੂਗੀ ਹੋਈ ਨਹੀਂ, ਕਦੇ ਵੀ ਨਹੀਂ ਮਿਲੂਗੀ। ਇੱਥੇ ਤੁਸੀਂ ਕਦੇ ਨਹੀਂ ਦੇਖੋਗੇ ਕਿ ਹਾਂ ਕੋਈ ਕਿਸੇ ਦਾ ਜਾਨਵਰ ਛੁੱਟ ਕੇ ਆ ਗਿਆ, ਉਹ ਅਲੱਗ ਚੀਜ਼ ਆ, ਕਈ ਵਾਰ ਘਰੋਂ ਦੌੜ ਜੇ, ਪਰ ਅਦਰਵਾਈਜ਼ ਇੱਥੇ ਇੱਦਾਂ ਨਹੀਂ ਫਿਰਦੇ ਹੈਗੇ ਕਿ ਤੁਹਾਨੂੰ ਕੋਈ ਜਾਨਵਰ ਇੱਦਾਂ ਦਿਖ ਜੂਗਾ ਕਿ ਰੋਡ ਦੇ ਉੱਤੇ ਕੁੱਤਾ ਫਿਰ ਰਿਹਾ ਜਾਂ ਬਿੱਲੀ ਫਿਰ ਰਹੀ ਹੈ, ਉਹ ਚੀਜ਼ਾਂ ਨਹੀਂ ਮਿਲਣਗੀਆਂ। ਚੀਜ਼ਾਂ ਦਾ ਇੱਥੇ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ। ਕੁੱਤਿਆਂ ਦੇ ਮਤਲਬ ਕਿ ਇਹਨਾਂ ਦੇ ਜਿਹੜੇ ਪੈਟ ਡੋਗ ਨੇ, ਇਹਨਾਂ ਦੀ ਇੰਸ਼ੋਰੈਂਸ ਤੱਕ ਹੋਈ ਹੁੰਦੀ ਆ ਕਿ ਜੇ ਕੋਈ ਪ੍ਰੋਬਲਮ ਆ ਜਾਵੇ। ਤੋ ਇਹ ਚੀਜ਼ਾਂ ਇੱਥੇ ਬਹੁਤ ਵਧੀਆ ਇਹਨਾਂ ਨੇ ਧਿਆਨ ਰੱਖਿਆ ਹੋਇਆ ਉਹਨਾਂ ਚੀਜ਼ਾਂ ਦਾ। ਮਤਲਬ ਕਿ ਇਹ ਚੀਜ਼ ਨੂੰ ਮੈਂ ਵਧੀਆ ਕੰਸੀਡਰ ਤਾਂ ਕਰਦੀ ਹਾਂ ਕਿਉਂਕਿ ਉਹ ਵੀ ਜੀਵ ਨੇ, ਦੇਖੋ ਉਹ ਸਾਹ ਲੈਂਦੇ ਆ, ਤੁਰਦੇ ਫਿਰਦੇ ਆ, ਉਹਨਾਂ ਦੇ ਵਿੱਚ ਵੀ ਉਹੀ ਤਰ੍ਹਾਂ ਦੀਆਂ ਭਾਵਨਾਵਾਂ ਨੇ, ਉਹੀ ਫੀਲਿੰਗਸ ਨੇ, ਦੁੱਖ ਉਹਨਾਂ ਨੂੰ ਵੀ ਹੁੰਦਾ। ਸੋ ਉਹ ਚੀਜ਼ ਨੂੰ ਇਹ ਬੜਾ ਵਧੀਆ ਲੈ ਕੇ ਚੱਲਦੇ ਨੇ, ਨੇਚਰ ਨੂੰ ਬੜਾ ਵਧੀਆ ਸਾਂਭਿਆ ਹੋਇਆ।
ਤੇ ਇਹਨਾਂ ਚੀਜ਼ਾਂ ਦੀ ਪੂਰੀ ਰਿਸਪੈਕਟ ਕੀਤੀ ਜਾਂਦੀ ਹੈ, ਜੋ ਕਿ ਜਿਹੜੀ ਚੀਜ਼ ਦੀ ਤਾਰੀਫ ਬਣਦੀ ਹੈ ਜ਼ਰੂਰ ਕਰਨੀ ਚਾਹੀਦੀ ਹੈ। ਪਾਣੀ ਪਾਣੀ ਤਾਂ ਇੱਥੇ ਬਹੁਤ ਜ਼ਿਆਦਾ ਹੀ ਆ, ਤੁਸੀਂ ਦੇਖਿਆ ਹੋਊਗਾ ਗਰਮੀ ਦੇ ਵਿੱਚ ਲੋਕੀ ਘੁੰਮਣ ਵੀ ਜਾਂਦੇ ਆ, ਆਪਾਂ ਵੀ ਵੀਡੀਓਜ਼ ਬਣਾਈਆਂ ਨੇ। ਤੇ ਮਤਲਬ ਕਿ ਪਾਣੀ ਹੈਗਾ ਵੀ ਹੈ ਤੇ ਬੜਾ ਸਾਫ਼ ਵੀ ਆ, ਥਾਂ ਥਾਂ 'ਤੇ ਤੁਹਾਨੂੰ ਮਿਲੂਗਾ, ਕਦੇ ਵੀ ਤੁਹਾਨੂੰ ਇੱਦਾਂ ਕੋਈ ਗੰਦਾ ਪਾਣੀ ਨਹੀਂ ਦਿਖੂਗਾ, ਕੋਈ ਤੁਹਾਨੂੰ ਇੱਦਾਂ ਨਹੀਂ ਦਿਖੂਗਾ ਕੋਈ ਵੀ ਖਲਾਰਾ ਪਿਆ ਹੋਇਆ। ਹਾਂ, ਹੁਣ ਜਿਵੇਂ ਲੋਕਾਂ ਨੇ ਕਈ ਹੈਗਾ, ਬਾਕੀ ਜੇ ਸਫਾਈ ਨੂੰ ਲੈ ਕੇ ਗੱਲ ਕਰੀਏ ਤਾਂ ਸਫਾਈ ਵੀ ਬਹੁਤ ਜ਼ਿਆਦਾ ਆ, ਪਰ ਉਹੀ ਆ ਵੀ ਹੁਣ ਉੱਥੇ ਗੌਰਮੈਂਟ ਵੀ ਕੀ ਕਰੂਗੀ, ਜਿਵੇਂ ਤੁਹਾਡੀ ਖੁਦ ਦੀਆਂ ਵੀ ਆਪਣੀ ਰਿਸਪੋਂਸੀਬਿਲਿਟੀਜ਼ ਹੁੰਦੀਆਂ ਨੇ। ਹੁਣ ਜਿੱਥੇ ਕੋਈ ਨਹੀਂ ਦੇਖ ਰਿਹਾ, ਲੋਕੀ ਕੋਈ ਬੋਤਲ ਸੁੱਟਤੀ, ਕੋਈ ਖਾ ਕੇ ਕੋਈ ਪੈਕਟ ਸੁੱਟਤਾ, ਕੋਈ ਕਾਗਜ਼ ਸੁੱਟਤਾ, ਕੁਛ ਵੀ ਸੁੱਟਤਾ, ਜਿਹੜੇ ਹੈਗੇ ਥੋੜ੍ਹੇ ਪੁਰਾਣੇ ਕੱਪੜੇ ਤੁਰੇ ਜਾਂਦੇ ਸੁੱਟ ਦਿੰਦੇ ਆ। ਸੋ ਇਹ ਤਾਂ ਹਰ ਇੱਕ ਇਨਸਾਨ ਦੀ ਆਪਣੀ ਰਿਸਪੋਂਸੀਬਿਲਿਟੀ ਆਪਣੀ ਬਣਦੀ ਹੋਈ ਆ ਕਿ ਆਪਾਂ ਸਫਾਈ ਰੱਖੀਏ ਜਿਹੜੀ ਸੁਸਾਇਟੀ 'ਚ ਆਪਾਂ ਰਹਿ ਰਹੇ ਹਾਂ। ਸੋ ਇਹ ਇੱਕ ਦੋ ਦੇ ਕਰਕੇ ਸਾਰਿਆਂ ਨੂੰ ਸੁਣਨਾ ਪੈਂਦਾ। ਤਾਂ ਉਹੀ ਹੈ, ਜਿਵੇਂ ਪੁਰਾਣੇ ਲੋਕਾਂ ਨੂੰ ਆਪਾਂ ਸੁਣਦੇ ਆਏ ਹਾਂ, ਉਹ ਕਹਿੰਦੇ ਹੁੰਦੇ ਆ ਵੀ ਇੱਥੇ ਇੰਨੀ ਜ਼ਿਆਦਾ ਸਫਾਈ ਸੀਗੀ, ਬਹੁਤ ਜ਼ਿਆਦਾ। ਹੁਣ ਵੀ ਕਈ ਸ਼ਹਿਰ ਹੈਗੇ ਆ, ਜਦੋਂ ਉੱਧਰ ਜਾਈਦਾ ਇੰਨੀ ਜ਼ਿਆਦਾ ਸਫਾਈ ਹੁੰਦੀ ਹੈ ਕਿ ਐਂ ਲੱਗਦਾ ਹੁੰਦਾ ਕਿ ਅਸੀਂ ਕਿੱਥੇ ਮਤਲਬ ਕਿ ਸਵਰਗ ਦੇ ਵਿੱਚ ਫਿਰ ਰਹੇ ਹਾਂ ਲੋਕ।
ਇੰਨਾ ਬੁਰਾ ਹਾਲ ਆ, ਬਸ ਆਹੀ ਆ ਇੱਕ weather ਜਿਹੜਾ ਬਿਲਕੁਲ ਨਹੀਂ ਵਧੀਆ ਲੱਗਦਾ ਹੈ।
ਔਰ ਇਹੀ ਇੱਕ ਮੇਨ ਕਾਰਨ ਵੀ ਆ ਮੇਰਾ ਕਿ ਇੰਡੀਆ ਜਾਣ ਦਾ। ਜਦੋਂ ਮੈਂ ਹੁਣ ਇੰਡੀਆ ਗਈ ਸੀ, ਮੈਂ ਆਪਣਾ ਟਰੀਟਮੈਂਟ ਵੀ ਕਰਾਉਣ ਗਈ ਸੀ, ਉਹ ਮੇਰਾ ਮੇਨ ਕਾਰਨ ਸੀ ਕਿ ਮੇਰਾ ਨੱਕ ਨਾ ਬੰਦ ਰਹਿਣ ਲੱਗ ਗਿਆ ਸੀ। ਪਹਿਲਾਂ ਇੱਕ ਸਾਈਡ ਸੀਗੀ, ਫਿਰ ਦੋਨੋਂ ਸਾਈਡ ਬਲੋਕੇਜ ਹੋਣ ਲੱਗ ਗਈ ਸੀਗੀ ਪੂਰੀ ਜ਼ਿਆਦਾ, ਮਤਲਬ ਕਿ ਦਿਨ ਦੇ ਵਿੱਚ ਵੀਹ ਵੀਹ ਛਿੱਕਾਂ ਆਉਂਦੀਆਂ ਹੁੰਦੀਆਂ ਸੀਗੀਆਂ। ਛਿੱਕਾਂ ਆਉਣ ਤੱਕ ਇਹ ਪ੍ਰੋਬਲਮ ਇੱਥੇ ਬਹੁਤ ਲੋਕਾਂ ਨੂੰ, ਇਹਨੂੰ ਐਲਰਜੀ ਕਹਿੰਦੇ ਆ, weather ਐਲਰਜੀ, ਪਰ ਇਹ ਕਈਆਂ ਨੂੰ ਇੱਕ ਦੋ ਮਹੀਨੇ ਹੁੰਦੀ ਆ, ਆਪਣੇ ਆਪ ਸਹੀ ਹੋ ਜਾਂਦੀ ਹੈ ਮੋਸਟਲੀ ਸਤੰਬਰ 'ਚ। ਪਰ ਮੈਨੂੰ ਜ਼ਿਆਦਾ ਰਹਿਣ ਲੱਗ ਗਈ ਸੀ ਇਹ ਪ੍ਰੋਬਲਮ ਤੇ ਦਵਾਈਆਂ ਲਈਆਂ, ਡਾਕਟਰ ਨੂੰ ਦਿਖਾਇਆ। ਇੱਥੋਂ ਦੇ ਡਾਕਟਰ ਨੂੰ ਕੁਝ ਖਾਸ ਪਤਾ ਨਹੀਂ ਲੱਗਿਆ ਹੈਗਾ ਉਸ ਚੀਜ਼ ਦਾ, ਉਹਨਾਂ ਨੇ ਨਹੀਂ ਫਾਊਂਡ ਆਊਟ ਕੀਤਾ। ਉਹ ਕਹਿੰਦੇ ਨੋਰਮਲ ਆ, ਸਾਰਿਆਂ ਨੂੰ ਹੁੰਦੀ ਆ, ਕੋਈ ਤਾਂ ਸਪਰੇਅ ਜਿਹੀ ਦੇ ਦਿੰਦੇ ਆ ਯੂਜ਼ ਕਰਨ ਨੂੰ ਕਿ ਤੁਸੀਂ ਸਪਰੇਅ ਯੂਜ਼ ਕਰੋ। ਉਹ ਜਿਹੜਾ ਹੈਗਾ ਟੈਂਪਰੇਰੀ ਹੁੰਦਾ ਇਲਾਜ, ਉਹ ਕੋਈ ਪਰਮਾਨੈਂਟ ਤਾਂ ਹੁੰਦਾ ਨਹੀਂ। ਤਾਂ ਕਰਕੇ ਮੈਨੂੰ ਜਾਣਾ ਪੈ ਗਿਆ ਸੀਗਾ। ਫਿਰ ਘਰਦਿਆਂ ਨੇ ਵੀ ਮੇਰੀ ਜ਼ਬਰਦਸਤੀ ਬਿਨਾਂ ਦੱਸੇ ਹੀ ਟਿਕਟ ਕਰਾਤੀ ਸੀਗੀ ਕਿ ਇਹਨੇ ਤਾਂ ਆਪਣੇ ਆਪ ਘੋਲ ਹੀ ਕਰੀ ਜਾਣੀ ਹੈ। ਤੇ ਮਤਲਬ ਕਿ ਜਾਣ ਤੋਂ ਪਹਿਲਾਂ ਵੀ ਦਸ ਪੰਦਰਾਂ ਦਿਨ ਜਿਹੜੇ ਮੈਂ ਬੜੇ ਤੰਗੀ ਕੱਟੇ, ਮੈਨੂੰ ਨੀਂਦ ਹੀ ਆਉਣੋਂ ਹਟ ਗਈ ਸੀ। ਕਿਉਂਕਿ ਤੁਸੀਂ ਦੇਖਿਆ ਹੋਊਗਾ ਕਈਆਂ ਨੂੰ, ਜਦੋਂ ਆਪਾਂ ਨੂੰ ਜ਼ੁਕਾਮ ਵਗੈਰਾ ਵੀ ਹੁੰਦਾ ਨਾ, ਜਦੋਂ ਆਪਾਂ ਲੰਮੇ ਪੈਂਦੇ ਹਾਂ ਤਾਂ ਉਹ ਪ੍ਰੋਬਲਮ ਜ਼ਿਆਦਾ ਆਪਣੀ ਡਬਲ ਹੋ ਜਾਂਦੀ ਆ। ਤੇ ਇੰਨੀ ਜ਼ਿਆਦਾ ਪ੍ਰੋਬਲਮ ਹੋਣ ਲੱਗੀ ਸੀਗੀ, ਮੈਂ ਜਿਵੇਂ ਹੀ ਸੌਂਦੀ ਸੀਗੀ ਉਵੇਂ ਹੀ ਮੈਂ ਉੱਠ ਕੇ ਕੰਮ 'ਤੇ ਚੱਲ ਜਾਂਦੀ ਸੀ ਤੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਮੇਰੀ ਬੋਲੀ ਦੇ ਵਿੱਚ ਵੀ ਫਰਕ ਪੈ ਗਿਆ ਸੀਗਾ। ਉਹਦੇ ਕਰਕੇ ਮੈਂ ਆਪਣਾ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਵੀਡੀਓ ਵਗੈਰਾ ਬਣਾਉਣੀ ਵੀ ਮੈਂ ਬੰਦ ਕਰਤੀਆਂ ਸੀਗੀਆਂ, ਕਿਉਂਕਿ ਮੇਰੀ ਆਵਾਜ਼ ਦੇ ਵਿੱਚ ਬਹੁਤ ਜ਼ਿਆਦਾ ਚੇਂਜ, ਮੇਰੀ ਆਵਾਜ਼ ਬਿਲਕੁਲ ਮੇਰੀ ਆਵਾਜ਼ ਹੀ ਨਹੀਂ ਸੀ ਲੱਗਦੀ ਹੁੰਦੀ। ਫਿਰ ਮੈਂ ਇੰਡੀਆ ਜਾ ਕੇ ਆਪਣਾ ਇਲਾਜ ਕਰਵਾਇਆ। ਇੱਕ ਨੇ ਤਾਂ ਮੈਨੂੰ ਕਹਿਤਾ ਸੀਗਾ ਕਿ ਤੁਸੀਂ ਇਹ ਪ੍ਰੋਬਲਮ ਅਗਰ ਉੱਥੇ ਜਾ ਕੇ ਹੋਈ ਹੈ ਤਾਂ ਉੱਥੇ ਹੀ ਦਿਖਾਓ, ਇੱਥੇ ਤਾਂ ਮੈਂ ਪਹਿਲਾਂ ਹੀ ਦਿਖਾ ਚੁੱਕੀ ਸੀ, ਡਾਕਟਰ ਨੂੰ ਪੁੱਛ ਚੁੱਕੀ ਸੀਗੀ, ਉਹਨਾਂ ਨੂੰ ਖਾਸ ਕੁਛ ਨਹੀਂ ਸੀ ਪਤਾ ਲੱਗਿਆ। ਤਾਂ ਫਿਰ ਕਿਸੇ ਹੋਰ ਨੂੰ ਪੁੱਛਿਆ, ਇੱਕ ਨੇ ਤਾਂ ਕਹਿਤਾ ਸੀਗਾ ਤੁਹਾਨੂੰ ਸਰਜਰੀ ਕਰਾਉਣੀ ਪੈਣੀ ਹੈ, ਕਿ ਸਰਜਰੀ ਤੋਂ ਬਿਨਾਂ ਤਾਂ ਇਹਦਾ ਇਲਾਜ ਹੀ ਨਹੀਂ ਹੈਗਾ, ਇਹਨੂੰ ਸਾਈਨਸ ਕਹਿੰਦੇ ਆ, ਕਿ ਤੁਹਾਡੇ ਜਿਹੜਾ ਹੈਗਾ, ਕੋਈ ਕਹਿੰਦਾ ਸੀ ਮਾਸ ਵਧਣ ਲੱਗ ਗਿਆ ਨੱਕ ਦਾ, ਕਾਫੀ ਜ਼ਿਆਦਾ ਡਰ ਲੱਗ ਰਿਹਾ ਸੀਗਾ। ਫਿਰ ਇੱਕ ਡਾਕਟਰ ਸੀਗੇ, ਉਹਨਾਂ ਨੇ ਮਤਲਬ ਕਿ ਦਿੱਤੀ ਮੈਡੀਸਨ, ਉਹਦੇ ਨਾਲ ਫਰਕ ਪੈਣ ਲੱਗ ਗਿਆ ਸੀਗਾ। ਫਿਰ ਉਸ ਤੋਂ ਬਾਅਦ ਇੱਥੇ ਆ ਕੇ ਵੀ ਚਲੋ ਖਾਸ ਨਹੀਂ ਪ੍ਰੋਬਲਮ ਆਈ। ਹੁਣ ਜਿਵੇਂ ਨਾ ਇੱਥੇ ਠੰਡ ਸ਼ੁਰੂ ਹੋ ਗਈ, ਹੁਣ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਹਲਕਾ ਹਲਕਾ, ਪਰ ਵੀ ਆਪਣਾ ਥੋੜ੍ਹਾ ਧਿਆਨ ਰੱਖੀਦਾ ਖਾਣ ਪੀਣ ਦਾ ਵੀ। ਸੋ ਉਹ ਮੈਨੂੰ ਇੱਥੋਂ ਦੇ ਮੌਸਮ ਕਰਕੇ ਹੋਇਆ ਸੀਗਾ, ਜਿਹੜਾ ਮੇਰਾ ਮੇਨ ਤੁਹਾਨੂੰ ਦੱਸਣ ਦਾ ਕਾਰਨ, ਕਿਉਂਕਿ ਹੱਦ ਤੋਂ ਜ਼ਿਆਦਾ ਠੰਡ ਸੀਗੀ। ਉਹ ਠੰਡ ਕਈ ਵਾਰੀ ਤੁਹਾਡੀ ਬਾਡੀ ਉਸ weather ਦੇ ਵਿੱਚ, ਉਸ ਕਲਾਈਮੇਟ ਦੇ ਵਿੱਚ ਤੁਸੀਂ ਯੂਜ਼ ਟੂ ਨਹੀਂ ਹੋ ਰਹੇ ਹੁੰਦੇ। ਬਾਕੀ ਸੀਗੀਆਂ weather ਨੂੰ ਲੈ ਕੇ ਕਈ ਆਪਾਂ ਚੰਗੀਆਂ ਗੱਲਾਂ ਵੀ ਕੀਤੀਆਂ, ਜਿਵੇਂ ਗਰਮੀ ਦੇ ਵਿੱਚ ਬੜਾ ਸੋਹਣਾ ਮੌਸਮ ਹੁੰਦਾ। ਸੋ ਆਪਣੀ ਵੀਡੀਓ ਕਾਫੀ ਲੰਮੀ ਹੋ ਰਹੀ ਹੈ ਆਲਰੇਡੀ, ਤਾਂ ਕਰਕੇ ਇਹਨੂੰ ਆਪਾਂ ਇੱਥੇ ਹੀ ਸਮ ਅਪ ਕਰਦੇ ਹਾਂ ਵੀਡੀਓ ਨੂੰ। ਇਹਦੇ ਨਾਲ ਦੀਆਂ ਹੋਰ ਵੀਡੀਓਜ਼ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸੋ ਮਿਲਦੇ ਹਾਂ ਕਿਸੇ ਹੋਰ ਟੌਪਿਕ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਐਂਡ ਤੱਕ ਆਪਣੀ ਵੀਡੀਓ ਨੂੰ ਦੇਖਿਆ।